ਨੇ, ਚਾਹੇ ਪਿੰਡਾਂ ਦੇ ਨੇ, ਚਾਹੇ ਸ਼ਹਿਰਾਂ ਦੇ ਨੇ, ਸ਼ਹਿਰਾਂ ਵਾਲੇ ਲੋਕ ਜਿਹੜੇ ਖਾਸੇ ਐਕਟਿਵ ਨੇ ਇਸ ਚੀਜ਼ ਨੂੰ ਲੈ ਕੇ। ਸਰ, ਕੀ ਨਾਂ ਤੁਹਾਡਾ?
ਪਵਨ ਗੁਪਤਾ ਜੀ।
ਗੁਪਤਾ ਜੀ, ਏਜੰਡਾ ਦੇ ਉੱਤੇ ਗੱਲ ਹੋ ਰਹੀ ਹੈ, ਚਾਹ ਦੇ ਉੱਤੇ ਚੁਸਕੀ ਚੱਲ ਰਹੀ ਹੈਗੀ ਆ। ਸੋ ਬੈਠੇ ਹੋਏ ਆਪਾਂ ਗੱਲਾਂ ਤਾਂ ਜ਼ਰੂਰ ਕਰ ਰਹੇ ਹੈਗੇ ਆ, ਪਰ ਕੀ ਇੱਕ ਐਮਪੀ ਜਦੋਂ ਬਣਦਾ ਹੈ, ਕੀ ਲੋਕਾਂ ਦੀ ਸੇਵਾ ਦੇ ਵਿੱਚ ਖਿਦਮਤ 'ਚ ਹਾਜ਼ਰ ਹੁੰਦਾ ਹੈ?
ਸਰ, ਜਦੋਂ ਅਗਲਾ ਜਿੱਤ ਜਾਂਦਾ ਹੈ, ਫਿਰ ਜਨਤਾ ਤੋਂ ਦੂਰ ਰਹਿਣ ਲੱਗ ਜਾਂਦਾ ਹੈ। ਉਹਨੂੰ ਜਿਹੜੀ ਲੋਕਲ ਸਮੱਸਿਆਵਾਂ, ਉਸ ਵੱਲ ਧਿਆਨ ਦੇਣਾ ਚਾਹੀਦਾ ਹੈ। ਸਭ ਤੋਂ ਬੜਾ ਮੁੱਦਾ ਹਿੰਦੁਸਤਾਨ 'ਚ ਭ੍ਰਸ਼ਟਾਚਾਰ ਨੇ ਬਹੁਤ ਜ਼ਿਆਦਾ ਬੇੜਾ ਗਰਕ ਕੀਤਾ ਹੋਇਆ ਹੈ ਹਿੰਦੁਸਤਾਨ ਦਾ।
ਮੇਜਰ ਸਿੰਘ ਜੀ।
ਮੇਜਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਕਹਿੰਦੇ ਆ ਭ੍ਰਿਸ਼ਟਾਚਾਰ ਦਾ ਤਾਂ ਮੁੱਦਾ ਹੋ ਗਿਆ, ਬੇਰੋਜ਼ਗਾਰੀ ਦਾ ਹੋ ਰਿਹਾ, ਹੋਰ ਕਿਸ ਤਰ੍ਹਾਂ ਦੇਖਦੇ ਹੋ? ਹੋਰ
ਉਹ ਪੋਲੀਟੀਕਲ ਪਾਰਟੀਆਂ ਜਿਹੜਾ ਗ੍ਰਾਫ ਆ ਜੀ, ਉਹ ਬੜਾ ਮਤਲਬ ਇੱਕ ਵੋਟਰ ਨੂੰ ਇੱਕ ਚੈਲੰਜ ਆ ਵੀ ਵੋਟ ਕਿਹਨੂੰ ਪਾਈਏ। ਇਹਨਾਂ ਦਾ ਸਟੈਂਡ ਹੀ ਕੋਈ ਨਹੀਂ ਕਿਸੇ ਪਾਰਟੀ ਦਾ। ਉਹ ਅੱਜ ਉਹ ਕਿਸੇ ਬੰਦੇ ਨੂੰ ਰਲਾਉਂਦੇ ਨੇ, ਉਦੋਂ ਟਿਕਟ ਦੇ ਦਿੰਦੇ ਨੇ ਉਹਨੂੰ। ਇੱਕ ਵੋਟਰ ਕੀ ਦਾ ਉਹ ਆਪਦੇ ਆਪ ਨੂੰ ਸੋਚੇ ਵੀ ਮੈਂ ਵੋਟ ਕਿਹਨੂੰ ਪਾਵਾਂ, ਠੀਕ ਹੈ। ਇਹ ਸਭ ਤੋਂ ਵੱਡਾ ਤਾਂ ਮੇਰੇ ਖਿਆਲ ਇੱਕ ਤਾਂ ਇਹ ਆ, ਦੂਸਰੀ ਗੱਲ ਜਿਹੜੀ ਇਮੀਗ੍ਰੇਸ਼ਨ ਆ ਇੱਥੇ ਪੰਜਾਬ ਦੀ, ਬੇਰੁਜ਼ਗਾਰੀ ਦੀ ਵਜ੍ਹਾ ਨਾਲ ਉਹ ਵੀ ਵੱਡਾ ਮੁੱਦਾ ਬਣ ਰਿਹਾ ਹੈਗਾ। ਇੱਥੇ ਬਜ਼ੁਰਗ ਹੀ 10-15 ਸਾਲਾਂ ਨੂੰ ਬਜ਼ੁਰਗ ਬਜ਼ੁਰਗ ਰਹਿ ਜਾਣਗੇ, ਉਹਨਾਂ ਦਾ ਕੋਈ ਮਤਲਬ ਅੰਤਮ ਸੰਸਕਾਰਾਂ ਦਾ ਉਹ ਕਰਿਆ, ਉਹ ਵੀ ਮਤਲਬ ਰੱਬ ਦੇ ਉਸ ਤੇ ਹੀ ਆ ਵੀ ਪਤਾ ਨਹੀਂ ਕੌਣ ਕਰੂ, ਕੌਣ ਆਏ ਨਾ ਕਰੂ। ਇਹ ਸਭ ਤੋਂ ਵੱਡੀ ਪ੍ਰੋਬਲਮ ਆ।
ਸੋ ਬਿਲਕੁਲ ਕਹਿੰਦੇ ਆ ਕਿ ਵਿਦੇਸ਼ਾਂ ਤੋਂ ਅਕਸਰ ਕਿਹਾ ਜਾਂਦਾ ਸੀਗਾ ਕਿ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਨੌਕਰੀ ਕਰਨਗੇ, ਪਰ ਕਰਨਗੇ ਕੌਣ? ਕਿਉਂਕਿ ਜਿਹੜੀ ਕਹਿੰਦੇ ਆ, ਬਾਈ ਜੀ ਕਹਿੰਦੇ ਆ, ਕਰੀਮ ਜਿਹੜੀ ਉਹ ਬਾਹਰ ਵੱਲ ਕੂਚ ਕਰ ਰਹੀ ਆ। ਸੋ ਵੱਡਾ ਮੁੱਦਾ ਇਹ ਵੀ ਆ, ਕਈ ਜਗ੍ਹਾ ਕਈ ਖਬਰਾਂ ਇਹੋ ਜਿਹੀਆਂ ਵੀ ਨਸ਼ਰ ਹੁੰਦੀਆਂ ਨੇ ਕਿ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਸਾਹ ਛੱਡ ਜਾਂਦਾ, ਕੋਈ ਸੰਸਕਾਰ ਕਰਨ ਵਾਲਾ ਵੀ ਨਹੀਂ ਹੁੰਦਾ। ਬਾਈ ਜੀ ਉਹਨਾਂ ਨੇ ਗੱਲ ਤਾਂ ਚੱਕੀ ਹੈਗੀ ਆ, ਗੱਲ ਬਹੁਤ ਵੱਡੀ ਗੱਲ ਹੈਗੀ ਆ, ਪਰ ਜਿਹੜੀ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ, ਆਖਰਕਾਰ ਯੂਥ ਨੂੰ ਕਿਉਂ ਕੂਚ ਕਰਨਾ ਪੈ ਰਿਹਾ, ਇਹ ਵੀ ਵੱਡਾ ਮੁੱਦਾ ਹੈਗਾ, ਕਿਉਂਕਿ ਬੇਰੋਜ਼ਗਾਰੀ ਆ, ਤਾਂ ਹੀ ਜਿਹੜਾ ਯੂਥ ਆਪਣਾ ਫਿਊਚਰ ਸਿਕਿਉਰ ਕਰਨ ਵਾਸਤੇ ਜਿਹੜਾ ਬਾਹਰ ਨੂੰ ਮੂਵ ਕਰ ਰਿਹਾ। ਸੋ ਸਾਡੇ ਨਾਲ ਸਰ ਜੁੜੇ ਨੇ ਸ਼ਰਮਾ ਜੀ, ਗੱਲਬਾਤ ਕਰਦੇ ਹਾਂ। ਸਰ, ਪੂਰਾ ਨਾਮ?
ਰਕੇਸ਼ ਕੁਮਾਰ ਸ਼ਰਮਾ।
ਜੀ ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਿਹੜਾ ਇਲੈਕਸ਼ਨਾਂ ਦਾ ਮੁੱਦਾ ਹੈਗਾ, ਆਏ ਦਿਨ ਮਤਲਬ ਕਿ ਜਿਹੜਾ ਭਖਦਾ ਹੀ ਜਾ ਰਿਹਾ ਹੈਗਾ, ਹਲੇ ਹੁਣ ਚੋਣ ਪ੍ਰਚਾਰ ਵੀ ਕਰਦੇ ਤੁਹਾਨੂੰ ਨਜ਼ਰ ਆਉਂਦੇ ਹੋਣੇ, ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ ਔਰ ਪਟਿਆਲੇ ਦੇ ਵਿੱਚ ਕਿਹੜੀ ਇਹੋ ਜਿਹੀ ਸਮੱਸਿਆ ਲੱਗਦੀ ਹੈ?
ਦੇਖੋ, ਮੇਰੇ ਤੋਂ ਪਹਿਲਾਂ ਸਾਰੇ ਮੁੱਦੇ ਦੱਸ ਚੁੱਕੇ ਹੈ। ਮੈਂ ਤਾਂ ਇਹੀ ਕਹਾਂ ਕਿ ਜਿਹੜਾ ਵੀ ਕੈਂਡੀਡੇਟ ਅਸੀਂ ਚੁਣਨਾ ਹੈ, ਸਾਫ਼ ਸੁਥਰਾ ਕੈਂਡੀਡੇਟ ਹੋਣਾ ਚਾਹੀਦਾ ਹੈ, ਜਿਹੜਾ ਕਿ ਆਪਣੇ ਕਨਸਟੀਟਿਊਸ਼ਨ ਨੂੰ ਅੱਗੇ ਲਿਜਾ ਸਕੇ ਔਰ ਇਹਨੂੰ ਵਧੀਆ ਬਿਹਤਰ ਬਣਾਵੇ। ਲੀਡਰ ਸਾਰੇ ਵਧੀਆ ਹੈ, ਲੇਕਿਨ ਆਵਾਮ ਨੇ ਚੁਣਨਾ ਹੈ ਕਿ ਲੀਡਰ ਅਸਲੀ ਵਧੀਆ ਕਿਹੜਾ ਹੈ। ਆਵਾਮ ਨੂੰ ਇਹ ਚਾਹੀਦਾ ਕਿ ਉਹ ਵਧੀਆ ਲੀਡਰ ਨੂੰ ਚੁਣੇ ਜਿਹੜਾ ਉਹਨਾਂ ਨੂੰ ਲੱਗਦਾ, ਕਿਉਂਕਿ ਸਾਰੇ ਅੱਜ ਕੱਲ੍ਹ ਜਿੰਨੇ ਵੀ ਆਵਾਮ ਹੈ, ਸਭ ਜਿਹੜੀ ਹੈ ਸਮਝਦਾਰ ਹੈ, ਉਹਨਾਂ ਨੂੰ ਸਭ ਪਤਾ ਹੈ ਕਿ ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ। ਤੇ ਸਾਨੂੰ ਚਾਹੀਦਾ ਕਿ ਆਪਣੇ ਮਤਦਾਨ ਦਾ ਪੂਰਾ ਇਸਤੇਮਾਲ ਕਰਕੇ ਅੱਛਾ ਲੀਡਰ ਜਿਹੜਾ ਉਹ ਚੁਣਿਆ ਜਾਵੇ, ਤਾਂ ਜੋ ਆਪਣੀ ਜਿਹੜਾ ਇਸ ਦਾ ਸੀਟ ਦਾ ਉਹ ਸੁਧਾਰ ਹੋ ਸਕੇ।
ਬਿਲਕੁਲ, ਮਤਦਾਨ ਦੀ ਤਾਂ ਗੱਲ ਜ਼ਰੂਰ ਕਰੀ ਹੈਗੀ ਹੈ। ਸਰ, ਤੁਹਾਨੂੰ ਲੱਗਦਾ ਹੈਗਾ ਕਿ ਪਹਿਲਾਂ ਤ੍ਰਿਕੋਣੀ ਮੁਕਾਬਲਾ ਹੁੰਦਾ ਸੀ, ਹੁਣ ਚੌਮੁਖੀ ਮੁਕਾਬਲਾ ਹੋ ਗਿਆ ਹੈਗਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀ ਜਾਵੇ, ਖੇਤਰੀ ਪਾਰਟੀ ਕਹਿੰਦੇ ਆ, ਸਿਰਫ ਉਹੀ ਰਹਿ ਗਈ ਹੈਗੀ ਆ। ਮੁੜ ਕੇ ਜੇ ਬੀਜੇਪੀ ਹੈ, ਕਹਿੰਦੇ ਉਹ ਦਿੱਲੀ ਤੋਂ ਆ ਰਹੀ ਹੈ, ਕਾਂਗਰਸ ਉਹ ਦਿੱਲੀ ਤੋਂ ਆ, ਆਮ ਆਦਮੀ ਪਾਰਟੀ ਉਹ ਦਿੱਲੀ ਤੋਂ ਹੈ। ਮਤਲਬ ਕਿ ਇਹ ਚੀਜ਼ ਨੂੰ ਜਿਹੜਾ ਹੈਗਾ ਅੱਜ ਕੱਲ੍ਹ ਲੋਕ ਬੜਾ ਸੋਚ ਸਮਝ ਕੇ ਇਸ ਚੀਜ਼ ਨੂੰ ਦੇਖ ਰਹੇ ਨੇ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਇਹ ਚੀਜ਼ਾਂ ਦਾ?
ਦੇਖੋ, ਮੁਕਾਬਲਾ ਤਾਂ ਜਿੰਨਾ ਜ਼ਿਆਦਾ ਹੋਏਗਾ ਵਧੀਆ ਹੀ ਹੁੰਦਾ ਹੈ। ਇਹ ਤਾਂ ਜਿਹੜੀ ਸਾਡੇ ਮਤਲਬ ਜਨਤਾ ਹੈਗੀ ਹੈ, ਜਨਤਾ ਜਨਾਰਦਨ, ਉਹਨੇ ਦੇਖਣਾ ਕਿ ਸਾਨੂੰ ਬੰਦਾ ਕਿਹੜਾ ਲੀਡਰ ਵਧੀਆ ਹੈ ਔਰ ਉਸ ਨੂੰ ਵਧੀਆ ਲੀਡਰ ਚੁਣਿਆ ਜਾਵੇ। ਹਰ ਇੱਕ ਨੂੰ ਹੱਕ ਹੈ, ਹਰ ਇੱਕ ਆਦਮੀ ਇੱਥੇ ਜਿਹੜਾ ਹੈ ਆਪਣਾ ਇਲੈਕਸ਼ਨ ਲੜ ਸਕਦਾ ਹੈ। ਔਰ ਪਾਰਟੀਆਂ ਵੀ ਆ, ਖੇਤਰੀ ਪਾਰਟੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਵੀ ਆਪਣਾ ਮਤਲਬ ਸਹੀ ਹੈ। ਤੇ ਜਿਹੜੇ ਬਾਹਰੋਂ ਵੀ ਆਏ ਆ, ਸਾਡੇ ਹੀ ਲੋਕ ਹੈ ਸਾਰੇ। ਹਿੰਦੁਸਤਾਨ ਇੱਕ ਹੈ, ਪੰਜਾਬ ਇੱਕ ਹੈ, ਔਰ ਜਿਹੜੇ ਸਾਡੇ ਹੀ ਸਾਰੇ ਲੋਕ ਹੈ, ਜਿਹੜੇ ਵੀ ਆਉਂਦੇ ਆ, ਜਿਹੜਾ ਲੀਡਰ ਹੈ, ਅਸੀਂ ਤਾਂ ਇਹੀ ਕਹਾਂਗੇ ਲੀਡਰ ਜਿਹੜਾ ਵਧੀਆ ਹੋਣਾ ਚਾਹੀਦਾ ਹੈ, ਉਸ ਅਜਿਹੇ ਲੀਡਰ ਨੂੰ ਚੁਣਿਆ ਜਾਵੇ।
ਸੋ ਬਿਲਕੁਲ ਕਹਿੰਦੇ ਲੀਡਰ ਵਧੀਆ ਹੋਣਾ ਚਾਹੀਦਾ ਹੈਗਾ, ਮਤਲਬ ਕਿ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਸਮਝੌਤਾ, ਇਮਾਨਦਾਰੀ, ਖੁਦਦਾਰੀ ਔਰ ਜਿਹੜਾ ਹੈਗਾ ਲੋਕਾਂ ਦੀ ਬਾਂਹ ਫੜੇ ਔਰ ਲੋਕਾਂ ਦੀ ਸੁਣਵਾਈ ਕਰੇ। ਸੋ ਇਹ ਏਜੰਡਾ ਜ਼ਰੂਰ ਰੱਖਿਆ ਹੋਏਗਾ। ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੋਫੈਸਰ ਹੇਮਰਾਜ ਗੋਇਲ।
ਜੀ ਪ੍ਰੋਫੈਸਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ ਇਹ ਜਿਹੜਾ ਹੈਗਾ ਮੁੱਦਾ?
ਮੈਂ ਦੱਸੂੰਗਾ ਸਰ। ਜੀ। ਸਰ, ਜਿਹੜਾ ਸਾਡਾ ਪੰਜਾਬ ਸਟੇਟ ਹੈ, ਇਹ ਮੇਰੇ ਮੁਤਾਬਿਕ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਦਾ ਸਰਤਾਜ ਹੈ। ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹਨੂੰ ਸਾਰੇ ਸਾਡੇ ਲੀਡਰ ਵੀ ਮੰਨਦੇ ਨੇ। ਜੋ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਕੰਮ ਕੀਤਾ, ਇਹ ਉਸ ਕੰਮ ਦੇ ਉੱਤੇ ਪੂਰੇ ਨਹੀਂ ਉਤਰਦੇ। ਅੱਜ ਜ਼ਿੰਦਗੀ ਦੇ ਵਿੱਚ ਸਾਰੇ ਲੋਕ ਦੇਖਦੇ ਨੇ, ਪੰਜਾਬ ਸਭ ਤੋਂ ਪਿੱਛੇ ਚਲਾ ਗਿਆ। ਉਹਦਾ ਕਾਰਨ ਕੌਣ ਹੈ? ਉਹਦਾ ਕਾਰਨ ਹੈ ਵੀ ਸਾਡੇ ਪੜ੍ਹੇ ਲਿਖੇ ਨੌਜਵਾਨ, ਚਾਹੇ ਉਹ ਸਾਇੰਟਿਸਟ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਇੰਜੀਨੀਅਰ ਨੇ, ਮੇਰੇ ਕਹਿਣ ਦਾ ਮਤਲਬ ਜਿਹੜੇ ਟੌਪਰ ਨੇ, ਜਿਹੜੇ ਗੋਲਡ ਮੈਡਲਿਸਟ ਨੇ, ਉਹ ਇੰਡੀਆ 'ਚ ਕੋਈ ਨੌਕਰੀ ਨਹੀਂ ਕਰ ਰਿਹਾ, ਉਹ ਬਾਹਰ ਜਾ ਰਹੇ ਨੇ। ਉਹਦਾ ਕਾਰਨ ਕੀ ਹੈ? ਇਹ ਸਾਡੀਆਂ ਸਰਕਾਰਾਂ, ਕਿਉਂਕਿ ਉਹਨਾਂ ਨੂੰ ਉਹ ਵਧੀਆ ਨੌਕਰੀ ਦਿੰਦੇ ਨਹੀਂ ਪੜ੍ਹੇ ਲਿਖਿਆਂ ਨੂੰ, ਮਾੜੀ ਨੌਕਰੀ ਉਹਨਾਂ ਨੂੰ ਪਸੰਦ ਨਹੀਂ। ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਗੱਲ ਵੀ ਮੈਨੂੰ ਦੇਖਦੇ ਨੂੰ 15 ਸਾਲ ਹੋ ਗਏ। ਯੂਨੀਵਰਸਿਟੀਆਂ 'ਚ ਪ੍ਰੋਫੈਸਰਾਂ ਦੀਆਂ ਨੌਕਰੀਆਂ ਖਾਲੀ ਪਈਆਂ ਨੇ, ਕਾਲਜਾਂ ਵਿੱਚ ਖਾਲੀ ਪਈਆਂ ਨੇ, ਡਾਕਟਰ ਇੰਜੀਨੀਅਰਾਂ ਦੀਆਂ ਖਾਲੀ ਪਈਆਂ ਨੇ। ਅਸੀਂ ਆਪਣੇ ਬੱਚਿਆਂ ਨੂੰ, ਜੋ ਸਾਡੇ ਕੋਲੇ ਪੈਸੇ ਸੀ, ਫੀਸਾਂ ਵੀ ਇੰਨੀਆਂ ਨੇ, 50-50 ਲੱਖ ਰੁਪਏ ਫੀਸ ਦੇ ਕੇ ਬੱਚਿਆਂ ਨੂੰ ਪੜ੍ਹਾਤਾ। ਜੋ ਸਾਡੇ ਕੋਲੇ ਸੀ, ਆਪਣੀ ਪੈਨਸ਼ਨ ਦਾ ਜੋ ਇਕੱਠਾ ਕੀਤਾ ਸੀ, ਸਾਰਾ ਜੀਵਨ ਦਾ ਪੈਸਾ ਲਾਤਾ। ਉਹਨਾਂ ਨੂੰ ਜਦੋਂ ਇੱਥੇ ਮਤਲਬ ਯੋਗ ਨੌਕਰੀ ਨਹੀਂ ਮਿਲਦੀ, ਹੁਣ ਤੁਸੀਂ ਆਪ ਹੀ ਸੋਚੋ ਫਿਰ ਉਸ ਸਟੇਟ ਦਾ ਕੀ ਹਾਲ ਹੋਣਾ।
ਜਿਹੜਾ ਸਾਡਾ ਲੀਡਰ ਹੋਣਾ ਚਾਹੀਦਾ, ਜ਼ਿੰਦਗੀ 'ਚ ਇਨਸਾਨ ਦੇ ਲਈ ਇੱਕ ਨਾ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਨੇ। ਪਹਿਲੀ ਗੱਲ, ਉਹ ਸੱਚਾ ਹੋਵੇ। ਗੁਰੂ ਮਹਾਰਾਜ ਵੀ ਕਹਿੰਦੇ ਨੇ, ਚਾਹੇ ਗੁਰੂ ਨਾਨਕ ਜੀ ਲੈ ਲਓ, ਗੋਬਿੰਦ ਸਾਹਿਬ ਲੈ ਲਓ, ਰਾਮ ਲੈ ਲਓ, ਕ੍ਰਿਸ਼ਨ ਲੈ ਲਓ, ਵੀ ਜਿਹੜਾ ਸਾਡਾ ਲੀਡਰ ਹੈ ਉਹ ਸੱਚਾ ਹੋਵੇ, ਸਬਰ ਸੰਤੋਖ ਵਾਲਾ ਹੋਵੇ। ਜਿਹੜੀ ਉਹਦੀ ਸਭ ਤੋਂ ਵੱਡੀ ਚੀਜ਼ ਆ ਵਿਚਾਰ, ਉਹਦੀ ਸੋਚ ਤੇ ਵਿਚਾਰ ਸ਼ੁਭ ਹੋਵੇ। ਆਪਾਂ ਸਾਰੇ ਬੈਠੇ ਹਾਂ, ਜੇ ਕੋਈ ਤੁਹਾਡਾ ਵਿਚਾਰ ਇੱਕ ਵੀ ਮਾੜਾ ਹੋ ਗਿਆ ਤਾਂ ਉਹਦੇ ਨਾਲ ਇਹ ਸਾਰਾ ਰਾਜ ਪਲਟ ਜਾਂਦਾ, ਵਿਚਾਰ ਪਲਟਣ ਦੇ ਨਾਲ। ਇਸ ਲਈ ਜਿਹੜੇ ਸਾਡੇ ਲੀਡਰ ਵੀਰ ਆਉਣ, ਉਹ ਸ਼ੁਭ ਵਿਚਾਰ ਦੇ ਹੋਣੇ ਚਾਹੀਦੇ ਨੇ, ਜਿਹੜਾ ਕਿ ਸਾਡੇ ਪੰਜਾਬ ਲਈ ਭਲਾ ਸੋਚਣ। ਜਿਹੜਾ ਸਾਡਾ ਇਹ ਜੀਵਨ ਹੈ, ਪੰਜਾਬ ਲਈ ਕਹਿਣ ਲਈ ਤਾਂ ਬਹੁਤ ਗੱਲਾਂ ਨੇ, ਮੈਂ ਤੁਹਾਨੂੰ ਇਹਦਾ ਨਟਸ਼ੈਲ ਦੇ ਵਿੱਚ ਬਰੀਫ ਕਰਦਾ ਨਾ। ਹਰ ਸੁੰਦਰ ਚੀਜ਼ ਤੇ ਦੁਨੀਆ ਦੀ ਨਜ਼ਰ ਹੁੰਦੀ ਏ, ਹਰ ਸੁੰਦਰ ਚੀਜ਼ ਤੇ ਦੁਨੀਆ ਦੀ ਨਜ਼ਰ ਹੁੰਦੀ ਏ, ਜ਼ਿੰਦਗੀ ਫੁੱਲਾਂ ਦੀ ਕੰਡਿਆਂ ਤੇ ਬਸਰ ਹੁੰਦੀ ਏ। ਇਸੇ ਤਰ੍ਹਾਂ ਜੀਵਨ ਵਿੱਚ ਖੁਸ਼ਬੂ ਲਿਆਉਂਦੀ ਹੈ ਉਹੀ ਜ਼ਿੰਦਗੀ ਜੋ ਮਿਹਨਤ, ਲਗਨ, ਅਨੁਸ਼ਾਸਨ, ਆਪਸੀ ਭਾਈਚਾਰਾ ਤੇ ਬੇਰੁਜ਼ਗਾਰੀ ਤੇ ਕਰਪਸ਼ਨ ਨੂੰ ਖਤਮ ਕਰਨ ਵਿੱਚ ਬਸਰ ਹੁੰਦੀ ਹੈ।
ਵਾਹ ਜੀ ਵਾਹ। ਸੋ ਚੰਦ ਲਫ਼ਜ਼ਾਂ ਦੇ ਵਿੱਚ ਜਿਹੜੀ ਹੈ ਪ੍ਰੋਫੈਸਰ ਸਾਹਿਬ ਨੇ ਬਹੁਤ ਖੂਬਸੂਰਤ ਪੰਕਤੀਆਂ ਜਿਹੜੀਆਂ ਦੱਸੀਆਂ ਨੇ। ਸੋ ਕਿਤੇ ਨਾ ਕਿਤੇ ਜ਼ਰੂਰ ਸੇਧ ਲੈਣੀ ਚਾਹੀਦੀ ਹੈ ਉਹਨਾਂ ਲੀਡਰਾਂ ਨੂੰ ਜਿਹੜੇ ਕਿ ਏਜੰਡਾ ਤਾਂ ਜ਼ਰੂਰ ਰੱਖ ਕੇ ਲੋਕਾਂ ਕੋਲ ਜਾਂਦੇ ਨੇ, ਕਿ ਉਹ ਲੋਕਾਂ ਦੀਆਂ ਜਿਹੜੀਆਂ ਕਿ ਡਿਮਾਂਡਾਂ ਪੂਰੀਆਂ ਕਰਦੇ ਨੇ। ਸਰ, ਮੈਂਬਰ ਪਾਰਲੀਮੈਂਟ ਪਟਿਆਲੇ ਦਾ ਕਿਹੋ ਜਿਹਾ?
ਸਰ, ਮੈਂ ਤਾਂ ਤੁਹਾਨੂੰ ਪਹਿਲੀ ਗੱਲ ਦੱਸਤੀ, ਮੈਂ ਤਾਂ ਜਾਣੀ ਕਿ ਬੜਾ ਦੇਸ਼ ਭਗਤ ਹਾਂ। ਮੈਂ ਕਲਾਮ ਸਾਹਿਬ ਨਾਲ ਕੰਮ ਕੀਤਾ, ਮੇਰੇ ਮੁਤਾਬਿਕ ਉਹੋ ਜਿਹਾ ਕੋਈ ਦੇਸ਼ ਭਗਤ ਪੈਦਾ ਹੀ ਨਹੀਂ ਹੋ ਸਕਦਾ। ਪਰ ਉਹਨਾਂ ਨੂੰ ਵੀ ਜਾਣੀ ਕਿ ਆਪਣੀ ਦੇਸ਼ ਭਗਤੀ ਦਾ ਜਾਂ ਆਪਣੇ ਸਾਇੰਟਿਸਟ ਹੋਣ ਦਾ ਜਾਂ ਚੰਗੇ ਕੰਮ ਕਰਨ ਦਾ ਜਾਣੀ ਕਿ ਵਧੀਆ ਫਲ ਨਹੀਂ ਮਿਲਿਆ ਸੀ। ਜਿਹੜਾ ਸਾਡਾ ਕੋਈ ਵੀ ਨੇਤਾ ਆਵੇ, ਸਾਨੂੰ ਸਾਰੇ ਹੀ ਪਿਆਰੇ ਨੇ, ਪਰ ਜਿਹੜੇ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਉਹ ਸੱਚ ਤੇ ਚੱਲਣ ਵਾਲਾ ਹੋਵੇ। ਉਹਦੇ ਵਿੱਚ
ਕੀ ਚੱਲ ਰਹੇ ਨੇ ਅੱਜ ਕੱਲ੍ਹ ਲੀਡਰ ਸੱਚ?
ਸਰ, ਹੁਣ ਐਂ ਤਾਂ ਫਿਰ ਇਹ ਤਾਂ ਹੁਣ ਤੁਸੀਂ ਮੈਨੂੰ ਔਖਾ ਜਿਹਾ ਸਵਾਲ ਪੁੱਛ ਲਿਆ। ਇਹ ਤਾਂ ਤੁਹਾਨੂੰ ਆਪੇ ਪਤਾ ਵੀ ਪੰਜਾਬ ਖਾਲੀ ਹੋ ਰਿਹਾ। ਪੰਜਾਬ ਦੇ ਸਾਡਾ ਇੰਟੈਲੀਜੈਂਸੀਆ, ਮੈਂ ਸਾਇੰਟਿਸਟ ਹਾਂ, ਸਾਡਾ ਇੰਟੈਲੀਜੈਂਸੀਆ ਖਤਮ ਹੋ ਰਿਹਾ। ਸਾਰੇ ਲੋਕ ਜਾ ਰਹੇ ਨੇ, ਸਭ ਦੇ ਬੱਚੇ ਜਾ ਰਹੇ ਨੇ, ਚਾਹੇ ਮੇਰਾ ਚਾਹੇ ਵੀਰਾਂ ਦੇ ਨੇ।
ਸੋ ਸਰਕਾਰ ਤਾਂ, ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਗੋਰੇ ਬਾਹਰੋਂ ਆ ਕੇ ਉਰੇ ਨੌਕਰੀ ਕਰਨਗੇ।
ਤੁਸੀਂ ਦੇਖੋ ਸਰ, ਤੁਸੀਂ ਮੇਰੇ ਤੋਂ ਕਹਾਵ ਨਾ, ਤੁਸੀਂ ਆਪ ਹੀ ਪੰਜਾਬ ਦੇਖ ਲਓ ਵੀ ਪੰਜਾਬ ਦੇ ਵਿੱਚ ਜਿਹੜਾ
ਜੋ ਬਿਆਨ ਹੈ, ਦੇਖੋ, ਬਿਆਨ ਸਭ ਨੇ ਸੁਣਿਆ, ਤੁਸੀਂ ਵੀ ਸੁਣਿਆ, ਤਾਂ ਲੋਕਾਂ ਦੀ ਰਾਏ ਜਾਣਦੇ।
ਦੇਖੋ ਸਰ ਜੀ, ਮੇਰੇ ਵਿਚਾਰ ਨਾਲ ਤਾਂ ਇਹ ਹੈ ਵੀ ਬੱਚਿਆਂ ਨੂੰ ਅਜੇ ਵੀ ਉਹਨਾਂ ਦੀ ਯੋਗਤਾ ਦੇ ਮੁਤਾਬਿਕ ਨੌਕਰੀ ਨਹੀਂ ਮਿਲ ਰਹੀ। ਇਹ 100% ਕਰੈਕਟ ਹੈ।
ਸੋ ਬਿਲਕੁਲ।
ਬੱਚੇ ਪੜ੍ਹ ਰਹੇ ਨੇ, ਬੱਚੇ ਮਿਹਨਤ ਬਹੁਤ ਕਰ ਰਹੇ ਨੇ, ਮਾਂ-ਬਾਪ ਆਪਣਾ ਸਾਰਾ ਕੁਝ ਜੋ ਉਹਨਾਂ ਕੋਲੇ ਪੂੰਜੀ ਆ ਉਹ ਲਾ ਰਹੇ ਨੇ, ਪਰ ਉਹਨਾਂ ਦੇ ਮੁਤਾਬਿਕ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ। ਇਹਦਾ ਸਬੂਤ ਇਹ ਆ, ਮੈਂ ਸਾਇੰਸ ਦਾ ਸਟੂਡੈਂਟ ਹਾਂ, ਜਿਵੇਂ ਸੱਚ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਜੇ ਸਾਡੇ ਬੱਚਿਆਂ ਨੂੰ ਉਰੇ ਵਧੀਆ ਨੌਕਰੀ ਮਿਲੇ ਤਾਂ ਉਹ ਬਾਹਰ ਕਿਉਂ ਜਾਣ? ਸਿੱਧੀ ਗੱਲ ਆ। ਜੇ ਸਾਡੇ ਬੱਚਿਆਂ ਨੂੰ ਉਰੇ ਵਧੀਆ ਨੌਕਰੀ ਮਿਲੇ ਤਾਂ ਸਾਡੇ ਨਿੱਤ ਬੱਚੇ ਪੰਜਾਬ ਚੋਂ ਬਾਹਰ ਜਾ ਰਹੇ ਨੇ, ਹਰ ਰੋਜ਼ ਜਾ ਰਹੇ ਨੇ, ਉਹ ਕਿਉਂ ਜਾਣ? ਹੁਣ ਇਹ ਸਾਡੇ ਜਿਹੜੇ ਲੀਡਰ ਭਰਾ ਨੇ ਵੱਡੇ ਵੱਡੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਪੰਜਾਬ ਦਾ ਭਲਾ ਕਰੀਏ, ਉਹਨਾਂ ਨੂੰ ਇੱਥੇ ਯੋਗ ਨੌਕਰੀ ਦਈਏ, ਦੇਣ।
ਸੋ ਬਿਲਕੁਲ, ਇਹ ਪ੍ਰੋਫੈਸਰ ਸਾਹਿਬ ਨੇ ਬਖੂਬੀ ਗੱਲ ਕਰੀ ਹੈਗੀ ਆ। 2000 ਜਿਹੜੇ ਅੱਖਰਾਂ ਦੇ ਵਿੱਚ ਗੱਲ ਕਰਤੀ ਕਿ ਆਖਿਰ ਨੌਜਵਾਨ ਕਿਉਂ ਬਾਹਰ ਜਾ ਰਹੇ ਨੇ। ਸੋ ਵੱਡਾ ਮੁੱਦਾ ਜ਼ਰੂਰ ਇਲੈਕਸ਼ਨਾਂ ਨਾਲ ਜੁੜਿਆ ਹੋਇਆ ਹੈਗਾ, ਬੇਰੋਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ, ਔਰ ਸਭ ਤੋਂ ਇੱਕ ਜਿਹੜਾ ਮੁੱਦਾ ਰਹਿ ਗਿਆ ਹੈਗਾ ਨਸ਼ੇ ਦਾ ਸਰ, ਕੀ ਉਹਦੇ ਨੂੰ ਠੱਲ੍ਹ ਪਈ ਹੈਗੀ ਹੈ ਜੀ?
ਸਰ, ਹੋਰ ਦੱਸਾਂ ਹੁਣ ਤੁਹਾਨੂੰ, ਬੇਨਤੀ ਮੇਰੀ, ਜਦੋਂ ਭਰਾਵਾ ਬੰਦੇ ਨੂੰ ਕਹਿੰਦਾ ਨੌਕਰੀ ਮਿਲੀ ਹੋਵੇ, ਮੇਰੀ ਉਮਰ ਦੇ ਵਿੱਚ ਮੈਂ ਜੋ ਪੜ੍ਹਾਏ ਨੇ ਬੱਚੇ, IAS ਨੇ, IPS ਨੇ, IRS ਨੇ, ਜੱਜ ਨੇ, ਕੋਈ ਐਸਾ ਫੀਲਡ ਨਹੀਂ ਜਿਹੜੇ ਬੱਚੇ ਨਹੀਂ ਹਨ। ਜਿਹੜੇ ਬੱਚੇ ਯੋਗ ਨੇ, ਉਹ ਸਾਰੇ ਸਹੀ ਨੇ। ਜਿਹਦੇ ਜੇਬ ਦੇ ਵਿੱਚ ਪੈਸੇ ਨੇ ਕਿ ਨਾ, ਉਹ ਕੋਈ ਗਲਤ ਕੰਮ ਨਹੀਂ ਕਰਦਾ। ਤੁਸੀਂ ਜਿਹਦਾ ਮਰਜ਼ੀ ਬੇਟਾ ਦੇਖ ਲਓ। ਮਤਲਬ ਬੱਚੇ ਨਸ਼ਿਆਂ 'ਚ ਵੀ ਤਾਂ ਹੀ ਪੈਂਦੇ ਨੇ ਜਦੋਂ ਉਹਨਾਂ ਨੂੰ ਵਿਚਾਰਿਆਂ ਕੋਲੇ ਨੌਕਰੀ ਤਾਂ ਹੈ ਨਹੀਂ, ਜੇਬ 'ਚ ਉਹਨਾਂ ਕੋਲੇ ਪੈਸੇ ਨਹੀਂ, ਤਾਂ ਉਹ ਸਭ ਆਪਦੇ ਬਾਪ ਦੇ ਵੀ ਪੈਸੇ ਲੈ ਜਾਣਗੇ, ਮੱਲੋ ਮੱਲੀ ਮਾਂ ਤੋਂ ਮੰਗ ਕੇ ਵੀ ਲੈ ਜਾਣਗੇ, ਫਿਰ ਉਹ ਜੋ ਮਰਜ਼ੀ ਕੰਮ ਕਰ ਸਕਦੇ ਨੇ। ਜੇ ਤੁਸੀਂ ਇੱਕ ਨਾ, ਮੈਂ ਦਿਲੋਂ ਕਹਿਣਾ ਤੁਹਾਨੂੰ ਗੱਲ, ਜੇ ਤੁਸੀਂ ਨਸ਼ਿਆਂ ਤੇ ਵੀ ਇੱਕ ਨਾ ਮਤਲਬ ਰੋਕ ਲਾਉਣੀ ਆ, ਤਾਂ ਸਾਡੇ ਨੌਜਵਾਨਾਂ ਨੂੰ ਉਨੀ ਕੁ ਨੌਕਰੀ ਦੇ ਦਿਓ ਜਿਹਦੇ ਨਾਲ ਉਹ ਰੋਟੀ ਖਾ ਸਕਣ। ਮੈਂ ਯਕੀਨੀ ਕਹਿਣਾ ਸਰ, ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲੀ। ਮੈਂ ਪੇਂਡੂ ਹਾਂ, ਤੁਸੀਂ ਜੇ ਪਿੰਡਾਂ 'ਚ ਜਾ ਕੇ ਦੇਖੋਗੇ, ਪਿੰਡਾਂ ਦੇ ਵਿੱਚ ਜਾ ਕੇ ਇੰਨੀ ਜ਼ਿਆਦਾ ਗਰੀਬੀ ਆ, ਦੇਖ ਕੇ ਰੋਣਾ ਆਉਂਦਾ।
ਅਜੇ ਵੀ ਗਰੀਬੀ ਹੈ?
ਗਰੀਬੀ ਹੈ ਸਰ, ਮੈਂ ਹੁਣ ਵੀ ਪੇਂਡੂ ਹਾਂ। ਮੈਂ ਜਦੋਂ ਪਿੰਡਾਂ 'ਚ ਜਾਂਦਾ, ਤੁਸੀਂ ਜਾ ਕੇ ਦੇਖੋ, ਮੈਂ ਯਾਨੀ ਕਿ ਜਿਹੜੀ ਗੱਲ ਕਹਿਤੀ, ਤੁਸੀਂ ਸਾਰੇ ਪਿੰਡਾਂ ਦਾ ਦੌਰਾ ਕਰ ਲਓ, ਪਿੰਡਾਂ 'ਚ ਆਪ ਜਾ ਕੇ ਦੇਖ ਲਓ, ਉੱਥੇ ਇੰਨੀ ਜ਼ਿਆਦਾ ਗਰੀਬੀ ਹੈ ਵੀ ਲੋਕਾਂ ਕੋਲੇ ਕੋਈ ਕੰਮ ਹੀ ਨਹੀਂ ਹੈ। ਉਹ ਕੀ ਕਰਨ? ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਨੇ। ਜਿਹੜਾ ਬੰਦਾ ਵਿਹਲਾ ਬਹਿੰਦਾ, ਉਹ ਗਲਤ ਹੀ ਕੰਮ ਕਰੂਗਾ, ਤਾਸ਼ ਖੇਲੂਗਾ। ਜੇ ਤਾਸ਼ ਖੇਲ ਕੇ ਕੋਈ ਆਪ 'ਚ ਲੜੂਗਾ, ਜਾਂ ਕਈ ਲੋਕ ਪੈਸੇ ਨਾਲ ਤਾਸ਼ ਖੇਲੀ ਜਾਂਦੇ ਨੇ, ਫਿਰ ਲੜਦੇ ਰਹਿੰਦੇ ਨੇ। ਇਸ ਲਈ ਵੱਡੀ ਚੀਜ਼ ਤਾਂ ਇਹ ਹੈ ਸਰ, ਜੇ ਤੁਸੀਂ ਦੇਸ਼ ਨੂੰ ਖੁਸ਼ਹਾਲ ਬਣਾਉਣਾ ਹੈ ਨਾ, ਸਾਡੇ ਲਈ ਸਾਰੇ ਬਰਾਬਰ ਨੇ। ਸਾਨੂੰ ਤਾਂ ਬੰਦਾ ਉਹ ਚਾਹੀਦਾ ਜਿਹਨੂੰ ਆਪਣੇ ਨਾਲ ਪਿਆਰ ਨਾ ਹੋਵੇ, ਬੱਚਿਆਂ, ਸਾਡੇ ਨੌਜਵਾਨਾਂ ਨਾਲ, ਸਾਡੇ ਪੰਜਾਬ ਨਾਲ ਪਿਆਰ ਹੋਵੇ। ਉਹਨੂੰ ਆਪਣੇ ਘਰ ਲਈ ਬਣਾਉਣ ਲਈ ਪੈਸਿਆਂ ਦੀ ਜ਼ਿਆਦਾ ਭੁੱਖ ਨਾ ਹੋਵੇ। ਠੀਕ ਹੈ, ਜਿੰਨੀ ਕੁ ਉਹਨੂੰ ਲੋੜ ਆ, ਉਨੀ ਵਾਜਬ ਹੈ। ਪਰ ਇਹ ਆ ਵੀ ਕੋਈ ਆਪਾਂ ਸਾਰੇ ਬੈਠੇ ਆ, ਸਭ ਦੇ ਬੱਚੇ ਨੇ। ਹੁਣ ਜਿਹਦੇ ਬੱਚੇ ਉਹ ਬਾਹਰ ਗਏ ਨੇ, ਉਹ ਵੀ ਸਾਡਾ ਵੀਰ ਉਰੇ ਬੈਠੇ ਨੇ, ਉਹ ਤਾਂ ਗਏ ਨੇ ਜਦੋਂ ਉਰੇ ਦੁਖੀ ਹੋ ਗਏ, ਰਾਈਟ? ਚਲੋ ਮੈਂ ਹੁਣ ਆਪਣੇ ਤੇ ਤਾਂ ਕਹਿਣਾ ਨਹੀਂ ਚਾਹੁੰਦਾ, ਸਾਡੇ ਬੱਚੇ PhD ਕਰੀ ਫਿਰਦੇ ਨੇ, ਉਹਨਾਂ ਨੂੰ 10-10 ਸਾਲ ਦੀਆਂ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ। ਫਿਰ ਇਹ 'ਚ ਸਾਡਾ ਕੀ ਕਸੂਰ ਆ ਜਾਂ ਬੱਚਿਆਂ ਦਾ ਕੀ ਕਸੂਰ ਆ? ਨਾਲੇ ਟੌਪਰ ਨੇ, ਇੰਜੀਨੀਅਰਿੰਗ ਕਰੀ ਫਿਰਦੇ ਨੇ, ਟੌਪ ਮੋਸਟ ਇੰਜੀਨੀਅਰਿੰਗ ਕਾਲਜਾਂ ਦੇ ਵਿੱਚੋਂ ਕੀਤੀ ਹੈ, MBA ਕਰ ਲਈ ਹੈ ਟੌਪ ਮੋਸਟ ਕਾਲਜਾਂ ਚੋਂ, ਫਿਰ ਵੀ ਸਰਕਾਰ ਉਹਨਾਂ ਨੂੰ ਇੱਥੇ ਆਪਣੀ ਕਹਿੰਦੇ ਨੇ ਨੌਕਰੀ ਨਹੀਂ ਮਿਲੀ। ਇਹ ਗਰੰਟੀ ਆ।
ਸੋ ਬਿਲਕੁਲ ਸਰਕਾਰ ਵੱਲੋਂ ਕਹਿੰਦੇ ਨੌਕਰੀ ਨਹੀਂ ਮਿਲੀ। ਸੋ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ। ਸੋ ਚਾਹ ਦੀ ਚੁਸਕੀਆਂ ਦੇ ਨਾਲ ਗੱਲ ਵਿਚਾਰ ਜਿਹੜੀ ਹੈਗੀ ਆ, ਉਹ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ, ਪਰ ਇਹਦੇ ਵਿੱਚ ਮੇਨ ਏਜੰਡਾ ਰੱਖਿਆ ਹੈਗਾ, ਬੇਰੋਜ਼ਗਾਰੀ ਦਾ ਵੀ ਰੱਖਿਆ ਹੈ, ਨਸ਼ੇ ਦਾ ਵੀ ਰੱਖਿਆ ਹੈ, ਔਰ ਜਿਹੜੀ ਹੈਗੀ ਇੰਡਸਟਰੀ, ਸਭ ਤੋਂ ਵੱਡੀ ਗੱਲ ਹੈਗੀ ਆ, ਇੰਡਸਟਰੀ ਨਹੀਂ ਹੈਗੀ। ਸੋ ਕਿਤੇ ਨਾ ਕਿਤੇ ਜਿਹੜੇ ਹੈਗੇ ਕਹਿੰਦੇ ਐਵੀਏਸ਼ਨ ਕਲੱਬ ਦਾ ਮੁੱਦਾ ਬਹੁਤ ਵੱਡਾ ਮੁੱਦਾ ਚੱਕਿਆ ਹੈਗਾ। ਸੋ ਕਿਤੇ ਨਾ ਕਿਤੇ ਲੋਕ ਸੂਝਵਾਨ ਹੋ ਚੁੱਕੇ ਨੇ, ਪਰ ਹੁਣ ਜਿਹੜੀ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਹੁਣ ਇਹਦੀਆਂ ਵਿੱਚ ਹੁਣ ਦੇਖਦੇ ਹੈਗੇ ਆ, ਸੌਰੀ, ਕਿ ਇਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਆਪਣੀ ਮਤ ਦਾ ਦਾਨ ਕਿਹੜੇ ਖੇਮੇ 'ਚ ਪਾਣਗੇ, ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਪਤਾ ਲੱਗੂਗਾ। 2024 ਦੀਆਂ ਜਿਹੜੀਆਂ 1 ਤਰੀਕ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਵੋਟਾਂ ਪਾਓ, ਜਿਹੜਾ ਤੁਹਾਡਾ ਪਸੰਦੀਦਾ ਕੈਂਡੀਡੇਟ ਹੈ ਉਹਨੂੰ ਜ਼ਰੂਰ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਉਹ ਤੁਹਾਡੀ ਸੁਣਵਾਈ ਕਰ ਸਕੇ। ਪਰ ਉਹ ਜਿਹੜੀ ਹੈਗੀ ਆ ਅੱਜ ਦੀ ਵੀ ਜਿਹੜੇ ਲੋਕ ਨੇ ਉਹ ਬੜੇ ਸੂਝਵਾਨ ਹੋ ਚੁੱਕੇ ਨੇ। ਹੁਣ ਦੇਖਦੇ ਹੈਗੇ ਆ ਕਿ ਜਿਹੜੇ ਲੋਕ ਨੇ 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਕਿਹਦੇ ਖੇਮੇ ਦੇ ਵਿੱਚ ਆਪਣੀ ਮਤ ਦਾ ਦਾਨ ਉਹ ਕਰਨਗੇ।
ਹੁਣ ਇੱਕ ਗੱਲ ਕੰਮ ਦੀ ਦੱਸਣੀ।
ਸੋ ਪ੍ਰੋਫੈਸਰ ਸਾਹਿਬ ਜਿਹੜੀਆਂ ਗੱਲਾਂ ਤਾਂ ਪੂਰੀਆਂ ਸੱਚੀਆਂ ਤੇ ਖਰੀਆਂ ਕਰ ਰਹੇ ਨੇ। ਪ੍ਰੋਫੈਸਰ ਸਾਹਿਬ ਦੇ ਮਨ ਦੇ ਵਿੱਚ ਇੱਕ ਹੋਰ ਵਲਵਲਾ ਹੈਗਾ ਜੋ ਕਿ ਲੀਡਰਾਂ ਦੇ ਨਾਲ ਇਹਨਾਂ ਨੇ ਸ਼ੇਅਰ ਕਰਿਆ, ਉਹ ਸਾਡੀ ਟੀਮ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਾਂ। ਸਰ, ਕਿਹੜਾ ਇਹੋ ਜਿਹਾ ਵਲਵਲਾ ਹੈ?
ਹਾਂਜੀ, ਮੇਰੀ ਸਰ ਇੱਕ ਇਹ ਬੇਨਤੀ ਹੈ ਸਾਡੀ ਸਰਕਾਰ ਨੂੰ, ਪਟਿਆਲੇ ਦੇ ਵਿੱਚ ਨੇੜੇ ਤੇੜੇ ਇੱਕ IT centre ਖੋਲ੍ਹ ਦਿਓ। IT centre ਖੋਲ੍ਹਣ ਦੇ ਨਾਲ ਇੱਥੇ ਹਜ਼ਾਰਾਂ ਮਜ਼ਦੂਰਾਂ ਨੂੰ ਮਜ਼ਦੂਰੀ ਮਿਲੇਗੀ, ਜਿਹੜੇ ਮਤਲਬ ਮਿਸਤਰੀ ਨੇ, ਰਾਜ ਮਿਸਤਰੀ ਨੇ, ਉਹਨਾਂ ਨੂੰ ਵੀ ਕੰਮ ਮਿਲੇਗਾ ਤੇ ਨਾਲ ਦੀ ਨਾਲ ਜਿਹੜੇ ਸਾਡੇ ਪੰਜਾਬ ਦੇ ਬੱਚੇ ਨੇ ਉਹਨਾਂ ਨੂੰ ਇੱਥੇ ਨੌਕਰੀ ਕਰਨ ਦਾ ਮੌਕਾ ਮਿਲ ਜੇਗਾ। ਮੈਂ ਜੀ ਨੌਕਰੀ ਦੇਣ ਦੇ ਤਾਂ ਬੜੇ ਵਧੀਆ ਢੰਗ ਨੇ ਵੀ ਤੁਸੀਂ ਪਟਿਆਲੇ ਦੇ ਨੇੜੇ ਚਾਹੇ ਸਰਹੰਦ ਰੋਡ ਤੇ ਚਾਹੇ ਯੂਨੀਵਰਸਿਟੀ ਦੇ ਕੋਲੇ IT centre ਖੋਲ੍ਹ ਦਿਓ, ਜਿਵੇਂ ਕਿ ਚੰਡੀਗੜ੍ਹ ਮਨੀ ਮਾਜਰੇ ਦੇ ਵਿੱਚ ਬਣਿਆ ਹੋਇਆ। ਉੱਥੇ ਮਤਲਬ ਜਦੋਂ ਤੁਸੀਂ IT centre ਖੋਲ੍ਹੋਗੇ ਤਾਂ ਬਿਲਡਿੰਗ ਬਣੇਗੀ, ਹਜ਼ਾਰਾਂ ਮਜ਼ਦੂਰਾਂ ਨੂੰ ਨੌਕਰੀ ਮਿਲ ਗਈ, ਜਿਹੜੇ ਸਾਡੇ ਆਲੇ ਦੁਆਲੇ ਵਿਹਲੇ ਫਿਰਦੇ ਨੇ, ਬੱਚੇ ਫਿਰਦੇ ਨੇ, ਤੇ ਜਿਹੜੇ ਮਿਸਤਰੀ ਕੰਮ ਕਰਨਗੇ ਉਹਨਾਂ ਨੂੰ ਮਿਲ ਗਈ। ਈਵਨ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਦਾ ਲੋਹਾ ਵਿਕੂ, ਭੱਠਿਆਂ ਵਾਲਿਆਂ ਦੀਆਂ ਇੱਟਾਂ ਵਿਕਣਗੀਆਂ, ਬਿਲਡਿੰਗ ਬਣ ਗਈ, ਬਹੁਤ ਵਧੀਆ। ਉਸ ਤੋਂ ਬਾਅਦ ਜਿਹੜੇ ਸਾਡੇ ਬੱਚੇ ਪੜ੍ਹੇ ਲਿਖੇ ਇੰਟੈਲੀਜੈਂਟ ਇੰਜੀਨੀਅਰ ਨੇ ਜਾਂ ਕੋਈ ਆਰਕੀਟੈਕਟ ਨੇ ਜਾਂ ਕਿਸੇ ਸੀਏ, ਕਿਸੇ ਵੀ ਫੀਲਡ ਦੇ ਨੇ, ਉਹਨਾਂ ਨੂੰ ਉੱਥੇ ਕੰਮ ਕਰਨ 'ਚ ਨੌਕਰੀ ਮਿਲ ਜੇਗੀ। ਮਤਲਬ ਸਾਰੇ ਬੰਦੇ, ਲੱਖਾਂ ਬੰਦਿਆਂ ਨੂੰ ਨੌਕਰੀ ਮਿਲ ਜੇਗੀ। ਇੱਕ ਤੁਸੀਂ IT centre ਖੋਲ੍ਹ ਦਿਓ ਬਸ, ਇਹ ਤੁਹਾਨੂੰ ਬੇਨਤੀ ਹੈ।
ਫਿਰ ਉਹ ਖੁੱਲ੍ਹਿਆ ਹੁਣ?
ਅਜੇ ਤੱਕ ਨਹੀਂ ਖੁੱਲ੍ਹਿਆ ਉਹ।
ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।